ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੁਦੀਨੇ ਦੀ ਚਟਣੀ। ਪੁਦੀਨੇ ਦੀ ਚਟਣੀ ਹੈ ਜਿਹੜੀ ਗਰਮੀਆਂ ਦੇ ਵਿੱਚ ਸਰੀਰ ਨੂੰ ਠੰਡਕ ਦਿੰਦੀ ਹੈ ਅਤੇ ਪੇਟ ਦੇ ਕਾਫੀ ਸਾਰੇ ਰੋਗਾਂ ਤੋਂ ਆਪਾਂ ਨੂੰ ਆਰਾਮ ਮਿਲਦਾ ਹੈ। ਜਿੱਦਾਂ ਪੇਟ ਦਰਦ ਹੁੰਦਾ ਹੋਵੇ ਜਾਂ ਆਪਾਂ ਨੂੰ ਤੇਜ਼ਾਬ ਬਣਦਾ ਹੋਵੇ ਤਾਂ ਪੁਦੀਨੇ ਦੀ ਚਟਣੀ ਹੈ ਜਿਹੜੀ ਆਪਾਂ ਨੂੰ ਰਾਹਤ ਦਿੰਦੀ ਆ। ਅਗਰ ਕਿਸੇ ਨੂੰ ਲੂਜ਼ ਮੋਸ਼ਨ ਹੋਏ ਹੋਣ ਤਾਂ ਆਪਾਂ ਉਹਨੂੰ ਪੁਦੀਨੇ ਦਾ ਜੂਸ ਕੱਢ ਕੇ ਵੀ ਦੇ ਸਕਦੇ ਹਾਂ। ਇਹ ਪੁਦੀਨੇ ਦੀ ਚਟਣੀ ਜਿਹੜੀ ਆਪਣੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ ਅਤੇ ਕਾਫੀ ਸਾਰੀਆਂ ਬਿਮਾਰੀਆਂ ਤੋਂ ਰਾਹਤ ਦਿੰਦੀ ਆ। ਇਹ ਚਟਨੀ ਬਣਾਉਣ ਦੇ ਲਈ ਆਪਾਂ ਇਹ ਲਿਆ ਹੈ ਜੀ ਪੁਦੀਨਾ। ਪੁਦੀਨੇ ਦੀਆਂ ਪੱਤੀਆਂ ਚੰਗੀ ਤਰ੍ਹਾਂ ਆਪਾਂ ਧੋ ਕੇ ਸਾਫ਼ ਕਰ ਲਈਆਂ ਨੇ। ਤਿੰਨ ਆਪਾਂ ਲਈਆਂ ਨੇ ਹਰੀਆਂ ਮਿਰਚਾਂ। ਅਗਰ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਮਿਰਚ ਥੋੜ੍ਹੀ ਹੋਰ ਲੈ ਲਿਓ, ਨਹੀਂ ਤਾਂ ਤਿੰਨ ਮਿਰਚਾਂ ਇਹਦੇ ਲਈ ਕਾਫੀ ਨੇ। ਜ਼ਿਆਦਾ ਆਪਾਂ ਤਿੱਖਾ ਨਹੀਂ ਬਣਾਉਣਾ ਹੈਗਾ। ਅਤੇ ਇਹਦੇ ਲਈ ਤਿੰਨ ਚਾਰ ਕਲੀਆਂ ਆਪਾਂ ਲਸਣ ਦੀਆਂ ਲਈਆਂ ਨੇ। ਥੋੜ੍ਹਾ ਜਿਹਾ ਆਪਾਂ ਲਿਆ ਅਦਰਕ ਅਤੇ ਇਹ ਲਿਆ ਧਨੀਆ। ਧਨੀਆ ਆਪਸ਼ਨਲ ਆ, ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿੱਪ ਵੀ ਕਰ ਦਿਓ। ਆਪਾਂ ਨੂੰ ਮਿਲ ਗਿਆ ਸੀ, ਆਪਾਂ ਪਾ ਲਿਆ। ਇੱਕ ਛੋਟਾ ਟਮਾਟਰ ਲਿਆ, ਇੱਕ ਲਿਆ ਆਪਾਂ ਪਿਆਜ਼ ਅਤੇ ਇਹ ਲਿਆ ਆਪਾਂ ਅਨਾਰਦਾਨਾ ਅਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਹ ਇਹਨੂੰ ਹੁਣ ਆਪਾਂ ਜਿਹੜਾ ਪੁਦੀਨਾ ਲਿਆ, ਇਹਨੂੰ ਆਪਾਂ ਮੋਟਾ ਮੋਟਾ ਕੇਰਾਂ ਕੱਟ ਲੈਂਦੇ ਹਾਂ। ਇਹਦੀਆਂ ਪੱਤੀਆਂ ਪੱਤੀਆਂ ਆਪਾਂ ਲਈਆਂ ਨੇ, ਡੰਡੀਆਂ ਨਹੀਂ ਲਈਆਂ ਹੈਗੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਲੈਣਾ ਆ। ਅਤੇ ਹੁਣ ਜਿਹੜਾ ਧਨੀਆ ਲਿਆ ਸੀ, ਇਹਦੀਆਂ ਵੀ ਆਪਾਂ ਪੱਤੀਆਂ ਹੀ ਪਾਈਆਂ ਨੇ, ਡੰਡੀਆਂ ਨਹੀਂ ਪਾਉਣੀਆਂ। ਮੋਟੀਆਂ ਮੋਟੀਆਂ ਡੰਡੀਆਂ ਸੀ ਜਿਹੜੀਆਂ, ਮਤਲਬ ਉਹ ਕੱਢ ਦਿੱਤੀਆਂ ਨੇ ਅਤੇ ਇਹਨੂੰ ਵੀ ਆਪਾਂ ਮੋਟਾ ਮੋਟਾ ਜਿਹੜਾ ਕੇਰਾਂ ਕੱਟ ਲੈਂਦੇ ਹਾਂ। ਅਤੇ ਹੁਣ ਆਪਾਂ ਇਹਦੀ ਚਟਣੀ ਬਣਾਉਣ ਲਈ ਇਹਨੂੰ ਮਿਕਸੀ ਦੇ ਜੱਗ ਵਿੱਚ ਜਿਹੜਾ ਪਾ ਲਵਾਂਗੇ। ਪੁਦੀਨੇ ਨੂੰ, ਧਨੀਏ ਨੂੰ, ਸਾਰੇ ਇੰਗਰੀਡੀਐਂਟ ਆਪਾਂ ਪਾ ਲੈਣੇ ਇਹਦੇ ਵਿੱਚ। ਇਹ ਟਮਾਟਰ ਵੀ ਆਪਾਂ ਪਾ ਲਿਆ ਵਾ। ਹੁਣ ਪਾ ਲਾਂਗੇ ਆਪਾਂ ਹਰੀਆਂ ਮਿਰਚਾਂ, ਅਦਰਕ, ਇਹ ਪਾਵਾਂਗੇ ਆਪਾਂ ਲਸਣ। ਅਗਰ ਤੁਸੀਂ ਅਦਰਕ ਲਸਣ ਨਹੀਂ ਪਾਉਣਾਗਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹ ਲੈ ਲਿਆ ਆਪਾਂ ਇੱਕ ਪਿਆਜ਼। ਪਰ ਅਦਰਕ ਲਸਣ ਪਾਉਣ ਨਾਲ ਜਿਹੜਾ ਚਟਣੀ ਦਾ ਟੇਸਟ ਆ ਉਹ ਵਧੀਆ ਆਉਂਦਾ। ਅਤੇ ਇਹ ਲਿਆ ਆਪਾਂ ਇੱਕ ਦੋ ਚਮਚ ਅਨਾਰਦਾਣੇ ਦੇ ਲਏ ਆ, ਇਹ ਪਾ ਲਏ ਆਪਾਂ। ਅਨਾਰਦਾਣੇ ਨਾਲ ਜਿਹੜਾ ਟੇਸਟ ਆ ਉਹ ਲਾਜਵਾਬ ਹੋ ਜਾਂਦਾ ਹੈ। ਅਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਕੇਰਾਂ ਚਲਾ ਲੈਂਦੇ ਹਾਂ। ਅਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ, ਹਾਲੇ ਵੀ ਇਹ ਥੋੜ੍ਹਾ ਜਿਹਾ ਦਰਦਰਾ ਆ, ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਪੀਸਾਂਗੇ। ਇਹਦੇ ਲਈ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਂਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਸਵਾਦ ਅਨੁਸਾਰ ਤੁਸੀਂ ਨਮਕ ਪਾ ਲੈਣਾ ਹੈ ਅਤੇ ਇਹਨੂੰ ਮਿਕਸੀ ਦੇ ਵਿੱਚ ਇੱਕ ਵਾਰ ਫੇਰ ਚਲਾ ਲੈਣਾ ਹੈ। ਲਓ ਜੀ, ਚਟਣੀ ਬਣ ਕੇ ਆਪਣੀ ਬਿਲਕੁਲ ਤਿਆਰ ਆ। ਇਹ ਚਟਣੀ ਜਿਹੜੀ ਆਪਣੇ ਆਪਾਂ ਨੂੰ ਗਰਮੀਆਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ, ਕਿਉਂਕਿ ਪੁਦੀਨਾ ਗਰਮੀਆਂ ਦੇ ਵਿੱਚ ਹੀ ਜ਼ਿਆਦਾਤਰ ਮਿਲਦਾ ਆ। ਸੋ ਆਪਾਂ ਨੂੰ ਡੇਲੀ ਹੀ ਰੂਟੀਨ ਦੇ ਵਿੱਚ ਸੁਬਾਹ ਆਪਾਂ ਨੂੰ ਪੁਦੀਨੇ ਦੀ ਚਟਣੀ ਜਿਹੜੀ ਖਾਣੀ ਚਾਹੀਦੀ ਆ।
ਤੁਸੀਂ ਇਸ ਤਰ੍ਹਾਂ ਇੱਕ ਵਾਰੀ ਚਟਨੀ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।